ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ Canada ਵਿੱਚ ਆਪਣਾ ਘਰ ਲੈ ਲਿਆ ਆਪਾਂ। Brand new house, front garage. ਇਹ ਨਿਊ ਕਲੋਨੀ ਬਣੀ ਹੈ, ਸਾਰੀ ਕਮਿਊਨਿਟੀ ਨਿਊ ਬਣੀ ਆ। ਬਹੁਤ ਸੋਹਣੀ ਕਮਿਊਨਿਟੀ ਬਣੀ ਆ ਕੈਲਗਰੀ ਦੇ ਨਾਰਥ ਵਿੱਚ। ਆ ਦੇਖੋ ਕਿੰਨੇ ਸੋਹਣੇ ਘਰ ਨੇ। ਇਹ ਨਿਊ ਡਿਜ਼ਾਈਨ ਆਏ ਨੇ, ਪਹਿਲਾਂ ਹੈ ਨਹੀਂ ਸੀ ਇਹ ਵਾਲੇ ਡਿਜ਼ਾਈਨ ਕਿਤੇ ਵੀ। ਤੇ ਇਹ ਵਾਲਾ ਆਪਣਾ ਘਰ ਆ। ਇਹ ਪਿਛਲੇ ਸਾਲ ਬੁੱਕ ਕੀਤਾ ਸੀਗਾ ਆਪਾਂ ਦੋ ਹਜ਼ਾਰ ਤੇਈ ਦੇ ਅਕਤੂਬਰ ਵਿੱਚ, ਤੇ ਦੋ ਹਜ਼ਾਰ ਚੌਵੀ ਦੀ ਨਵੰਬਰ ਐਂਡ ਤੇ ਸਾਨੂੰ ਇਹ ਪੋਜੈਸ਼ਨ ਮਿਲੀ ਹੈ ਇਸ ਘਰ ਦੀ। ਅਪਰੋਕਸੀਮੇਟਲੀ ਲਗਭਗ ਇੱਕ ਸਾਲ ਬਾਅਦ ਮਿਲਿਆ ਹੈ। ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਸਾਡੇ ਵੱਲੋਂ। ਤੇ ਆਓ ਤੁਹਾਨੂੰ ਘਰ ਦਾ ਟੂਰ ਕਰਾਈਏ ਤੇ ਦਿਖਾਈਏ Canada ਵਿੱਚ front garage, double double front garage ਘਰ ਕਿੱਦਾਂ ਦੇ ਹੁੰਦੇ ਨੇ ਅੰਦਰੋਂ। ਹਾਲੇ ਕਾਫੀ ਚੀਜ਼ਾਂ ਕੰਸਟਰਕਸ਼ਨ ਚੱਲ ਰਹੀ ਆ। ਬਾਹਰ ਗਰਾਜ ਪੈਡ ਸਾਡਾ ਲੱਗਣ ਵਾਲਾ ਹੈ। ਫਰੰਟ ਤੇ ਝੌਂਪੜੀ ਜਿਹੜੀ ਆ, ਇਹ ਬਹੁਤ ਸੋਹਣੀ ਆ। ਇਹ 'ਤੇ ਕਲਰ ਹੋਣਾ ਰੈੱਡ। ਤੇ ਆਓ ਤੁਹਾਨੂੰ ਦੇਖ ਦਈਏ, ਦਿਖਾਈਏ ਕਿ ਕਲਰ ਹੋਣ ਤੋਂ ਬਾਅਦ ਕਿਵੇਂ ਲੱਗਦਾ ਹੈ। ਬਸ ਇੱਥੇ ਹੀ ਵੇਟ ਕਰੋ, ਕਲਰ ਆਪਾਂ ਹੁਣੇ ਚੇਂਜ ਕਰ ਦਿੰਦੇ ਆ। ਲੋ ਜੀ, ਰੈੱਡ ਕਲਰ ਹੋ ਗਿਆ ਕੰਪਲੀਟ ਆਪਣਾ ਸਾਰਾ ਝੌਂਪੜੀ ਤੇ। ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ, ਦੇਖੋ ਪੂਰਾ ਰੈੱਡ ਕਲਰ, ਪੂਰਾ ਬੰਗਲਾ ਟਾਈਪ ਲੁੱਕ ਆ ਰਹੀ ਆ। ਆਜੋ ਫਿਰ ਤੁਹਾਨੂੰ ਅੰਦਰ ਦਾ ਵੀ ਟੂਰ ਕਰਾ ਦਈਏ ਅੱਜ ਨਾਲ। ਓ ਹੋ ਹੋ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ। ਉਹ ਲੈ, ਮੇਨ ਚੀਜ਼ ਤਾਂ ਤੁਹਾਨੂੰ ਦੱਸਣਾ ਭੁੱਲ ਗਿਆ। ਨਵੇਂ ਘਰ ਲਈ ਬਣਾਈ ਹੈ ਆਪਾਂ ਨਵੀਂ ਨੇਮ ਪਲੇਟ। ਆਹ ਦੇਖੋ ਕਿੰਨੀ ਸੋਹਣੀ ਆ। ਤੇ ਸਪੈਸ਼ਲ thanks to ਸਾਡੇ ਦਲਬੀਰ ਭਾਜੀ ਨੂੰ ਗੁਰਦਾਸਪੁਰ ਤੋਂ, ਜਿਨ੍ਹਾਂ ਨੇ ਬਣਾ ਕੇ ਭੇਜੀ ਹੈ ਪਲੇਟ। ਤੁਸੀਂ ਵੀ ਇਦਾਂ ਦੀ ਪਲੇਟਾਂ ਬਣਾਉਣੀਆਂ ਤਾਂ ਕਮੈਂਟ ਵਿੱਚ ਆਪਾਂ ਦੱਸਾਂਗੇ ਤੁਹਾਨੂੰ। ਇਹ ਆਪਾਂ ਲਾਵਾਂਗੇ ਇੱਥੇ। ਦੇਖੋ ਸਾਨੂੰ ਕਿੱਦਾਂ ਲੱਗ ਰਹੀ ਹੈ। ਹਲੇ ਆਪਾਂ ਇੱਥੇ ਅਟੈਚ ਕਰਾਂਗੇ। ਤੇ ਆਜੋ ਫਿਰ ਨਾਲ ਦਾ ਟੂਰ ਵਾਲੀ ਵੀਡੀਓ ਚ ਆਜੋ। ਇੱਧਰੋਂ ਪੂਰਾ ਉੱਪਰ ਤੱਕ ਪੂਰਾ ਹਾਲਵੇ, ਜਿੱਦਾਂ ਬੰਗਲਾ ਨਹੀਂ ਹੁੰਦਾ ਆਪਣਾ, ਉਦਾਂ ਦੀ ਲੁੱਕ ਆਉਂਦੀ, ਬੜੀ ਵਧੀਆ ਲੁੱਕ ਆਉਂਦੀ ਹੈ ਉੱਪਰ ਨਾ। ਤੇ ਆਓ ਅੰਦਰ ਚੱਲੀਏ। ਆਜੋ।
ਇਹ ਐਂਟਰੀ ਹੁੰਦੀ ਆਪਣੀ ਕਲੋਜ਼ਟ ਆ ਜਾਂਦੀ ਹੈ। ਕਲੋਜ਼ਟ 'ਚ ਆਪਾਂ ਜੈਕਟ ਵਗੈਰਾ, ਸ਼ੂਜ਼ ਵਗੈਰਾ ਰੱਖੇ ਹੋਏ ਆ। ਕਾਫੀ ਖੁੱਲੀ ਕਲੋਜ਼ਟ ਹੈ ਹਨਾ। ਅਗਲੇ ਸਾਈਡ ਆਪਣਾ ਗਰਾਜ ਦਾ ਡੋਰ ਹੈ ਨਾਲ ਹੀ ਗਰਾਜ।
Black.
ਦੇਖੋ, ਇੱਥੋਂ ਤੁਹਾਨੂੰ ਦਿਖਾਈਏ, ਗਰਾਜ ਬਹੁਤ ਖੁੱਲਾ ਆਪਣਾ।
Papa black foot.
ਮੈਂ ਲਾਈਟ ਜਗਾ ਦਿੰਦਾ।
The bed.
ਦੋ ਕਾਰਾਂ ਆਰਾਮ ਨਾਲ ਲੱਗ ਸਕਦੀਆਂ ਇੱਥੇ, proper ਬਹੁਤ ਖੁੱਲਾ Garage ਆ।
The black foot black. Mama black choice.
ਇੱਥੇ ਆਪਾਂ ਆਪਣਾ ਕੀ ਚੇਨ ਵਾਲਾ ਲਾਇਆ ਵਾ, ਹੈਪੀ ਹੋਮ ਕੀ ਚੇਨ ਰੱਖਣ ਵਾਸਤੇ। ਤੇ ਇਧਰੋਂ ਦੀ ਦੋ ਸਟੈਪ ਚੜ੍ਹ ਕੇ ਐਂਟਰੀ ਆਉਂਦੀ ਹੈ। ਇਹ ਵਾਲਾ ਆਪਣਾ ਬੇਸਮੈਂਟ ਦਾ ਵਾ। ਬੇਸਮੈਂਟ ਫਿਰ ਮੈਂ ਤੁਹਾਨੂੰ ਦਿਖਾਊਂਗਾ ਬਾਅਦ ਚੋਂ। ਤੇ ਇਧਰੋਂ ਆਪਣੀ ਐਂਟਰੀ ਮੇਨ ਹੋ ਜਾਂਦੀ ਹੈ। ਐਂਟਰੀ ਹੁੰਦੇ ਇੱਥੇ ਆਪਣੀ ਪੈਂਟਰੀ ਆ ਜਾਂਦੀ ਹੈ। ਇੱਥੇ ਸਾਰਾ ਸਮਾਨ ਹਾਲੇ ਆਪਾਂ ਇੱਥੇ ਸੋਚ ਰਹੇ ਹਾਂ ਕਿ ਇੱਥੇ ਸ਼ੈਲਫਾਂ ਹੋਰ ਲਾ ਲਾਂਗੇ ਹਾਲੇ, ਤੇ ਫਿਰ ਹੋਰ ਸਮਾਨ ਆ ਰੱਖ ਸਕਦੇ ਹਾਂ ਆਪਾਂ ਡਿਸਟ੍ਰੀਬਿਊਟ ਕਰਕੇ। ਤੇ ਇਹ ਪੈਂਟਰੀ ਹੈ। ਤੇ ਐਂਟਰੀ ਹੁੰਦੇ ਇੱਥੇ ਆਪਣਾ ਹਾਫ ਵਾਸ਼ਰੂਮ ਆ ਜਾਂਦਾ ਵਾ। ਮੋਸਟਲੀ ਇੱਥੇ ਹਾਫ ਵਾਸ਼ਰੂਮ ਹੁੰਦਾ ਥੱਲੇ, ਮਤਲਬ ਹਾਫ ਕਹਿੰਦੇ ਕਿ ਮਤਲਬ ਨਹਾਉਣ ਵਾਲਾ ਨਹੀਂ ਹੁੰਦਾ ਇਹਦੇ 'ਚ। ਬਾਕੀ ਇਹ ਵੀ ਕਾਫੀ ਕਾਫੀ ਖੁੱਲ੍ਹਾ ਡੁੱਲਾ ਵਾਸ਼ਰੂਮ ਹੈ, ਪੂਰਾ ਖੁੱਲ੍ਹਾ ਡੁੱਲਾ ਹੈ।
G O
ਨਾਲੇ ਐਂਟਰੀ ਹੁੰਦੇ ਇੱਥੇ ਆਪਣੀ ਆ ਈਕੋਬੀ ਦੀ ਡਿਵਾਈਸ ਲੱਗੀ ਹੋਈ ਆ। ਅਲੈਕਸਾ ਸਾਰਾ ਸਪੋਰਟ ਕਰਦੀ ਹੈ, ਅਲੈਕਸਾ ਬੋਲ ਕੇ ਵੀ ਕਰ ਸਕਦੇ ਆ। ਆ ਦੇਖੋ, ਮੈਂ ਅਲੈਕਸਾ ਬੋਲਿਆ ਤੇ ਨਾਲ ਹੀ ਆ ਗਿਆ ਉੱਪਰ। ਇੱਥੋਂ ਆਪਣਾ ਟੈਂਪਰੇਚਰ ਜਿੱਦਾਂ ਆਪਾਂ ਜਿੰਨਾ ਰੱਖਣਾ ਰੱਖ ਸਕਦੇ ਹਾਂ, ਟੈਂਪਰੇਚਰ ਕਿੰਨਾ ਰੱਖਣਾ ਘਰ ਦਾ। ਤੇ ਅੱਜ ਕੱਲ੍ਹ ਠੀਕ ਚੱਲ ਰਿਹਾ ਟੈਂਪਰੇਚਰ, ਇੱਕੀ ਤੇ ਰੱਖਿਆ ਹੋਇਆ ਆਪਾਂ। ਤੇ ਨਾਲ ਹੀ ਆਪਣਾ ਆ ਜਾਂਦਾ ਖੁੱਲ੍ਹਾ ਡੁੱਲਾ ਕਿਚਨ।
L
ਬਹੁਤ ਖੁੱਲ੍ਹਾ ਕਿਚਨ ਹੈ ਆਪਣਾ। ਬਹੁਤ ਸਾਰੇ ਕੈਬਨਿਟ ਆ ਇੱਥੇ, ਕੈਬਨਿਟ ਬਹੁਤ ਸਾਰੇ ਆ, ਖੁੱਲ੍ਹੇ ਡੁੱਲੇ ਕੈਬਨਿਟ ਨੇ। ਸਾਰੇ ਇਲੈਕਟ੍ਰਿਕ ਚੁੱਲ੍ਹਾ ਨਾਲ ਇਹ ਸਾਰੇ ਅਪਲਾਈਐਂਸਸ ਇਨਕਲੂਡਡ ਮਿਲੇ ਹੋਏ ਹਨ ਸਾਰੇ। ਡਬਲ ਡੋਰ ਫ੍ਰਿਜ ਆ, ਨਾਲ ਇਲੈਕਟ੍ਰਿਕ ਚੁੱਲ੍ਹਾ ਹੈ, ਡਿਸ਼ ਵਾਸ਼ਰ ਆ, ਆਈਲੈਂਡ ਬਹੁਤ ਖੁੱਲ੍ਹਾ ਡੁੱਲਾ ਵਾ ਪ੍ਰੋਪਰ। ਤੇ ਇਹਦੇ ਨਾਲ ਹੀ ਆਪਣਾ ਇੱਧਰ ਡਾਈਨਿੰਗ ਏਰੀਆ ਵਾ, ਡਾਈਨਿੰਗ ਏਰੀਆ ਲੱਗਾ ਹੋਇਆ ਹੈ। ਇਹ ਆਪਣਾ ਡਾਈਨਿੰਗ ਏਰੀਆ ਵਾ। ਬਾਕੀ ਡਾਈਨਿੰਗ ਟੇਬਲ ਆਪਾਂ ਹਾਲੇ ਦੇਖ ਰਹੇ ਹਾਂ ਕਿਹੜਾ ਲੈ ਕੇ ਆਉਣਾ ਵਾ। ਆਪਾਂ ਮੋਸਟਲੀ ਗੋਲਡਨ ਲੁੱਕ ਮੈਚ ਕਰ ਰਹੇ ਹਾਂ। ਆ ਵੀ ਸੈਂਡਲੀਅਰ ਆਪਾਂ ਗੋਲਡਨ ਕਲਰ ਦਾ ਲੈ ਕੇ ਆਏ ਹਾਂ, ਨਾਲ ਗੋਲਡਨ ਤੇ ਗ੍ਰੀਨ ਦੀ ਮੈਚਿੰਗ ਸੋਫਾ ਆਪਾਂ ਉਹ ਗ੍ਰੀਨ ਲੈ ਕੇ ਆਏ ਹਾਂ। ਡਾਈਨਿੰਗ ਟੇਬਲ ਵੀ ਆਪਾਂ ਉਦਾਂ ਦਾ ਸੋਚ ਰਹੇ ਹਾਂ ਕਿ ਗੋਲਡਨ ਤੇ ਵਾਈਟ ਦਾ ਹੋ ਜਾਏ। ਤੇ ਨਾਲੇ ਇੱਥੋਂ ਆਪਣਾ ਸਲਾਈਡਿੰਗ ਡੋਰ ਆ ਜਾਂਦਾ ਵਾ। ਸਲਾਈਡਿੰਗ ਡੋਰ ਦੇ ਨਾਲ ਡੈਕ ਆ। ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦਾ, ਬਹੁਤ ਸੋਹਣਾ ਵਿਊ ਆਉਂਦਾ ਅੱਗੇ ਨਾ। ਹਾਂਜੀ। ਦੇਖੋ ਬਾਹਰ ਕਿੰਨਾ ਵਧੀਆ ਲੁੱਕ ਹੈ, ਖੁੱਲਾ ਡੁੱਲਾ ਡੈਕ ਆ, ਪੂਰਾ ਸ਼ਹਿਰ ਦਿਖਦਾ ਵਾ ਇੱਥੋਂ। ਉਹ ਸਾਹਮਣੇ ਸ਼ਹਿਰ ਆ, ਪ੍ਰੋਪਰ ਲੇਕ ਆ ਸਾਹਮਣੇ, ਆਸ-ਪਾਸ ਸਾਰੇ ਘਰ ਨੇ। ਡੈਕ ਸਾਡਾ ਫਸਟ ਫਲੋਰ ਤੇ ਆ ਜਾਂਦੇ ਆ, ਕਿਉਂਕਿ ਸਾਡੀ ਵਾਕਆਊਟ ਬੇਸਮੈਂਟ ਹੈ। ਡੈਕ ਸਾਨੂੰ ਫਸਟ ਫਲੋਰ ਤੇ ਲੈ ਆਉਂਦਾ ਸਿੱਧਾ ਹੀ। ਇਹ ਆਪਣਾ ਹਾਲ ਆ, ਦੋ ਸੋਫੇ ਲੱਗੇ ਆ, ਵਧੀਆ ਖੁੱਲਾ ਡੁੱਲਾ ਏਰੀਆ ਵਾ। ਇੱਥੇ ਚਾਹ ਪਾਣੀ, ਨਾਸ਼ਤਾ, ਰੋਟੀ ਸਭ ਇੱਥੇ ਹੁੰਦਾ ਆਪਣਾ, ਖਾਣਾ ਪੀਣਾ ਸਭ ਇੱਧਰ ਹੀ ਹੈ।
ਕਾਫੀ ਖੁੱਲ੍ਹਾ ਏਰੀਆ ਆ ਜਾਂਦਾ ਥੱਲੇ ਵਾਲਾ ਨਾ।
Coba ada sana.
ਤੇ ਅੱਜ ਤੁਹਾਨੂੰ ਉੱਪਰ ਦਿਖਾ ਦਈਏ।
Dia
ਇਹ ਆਪਾਂ ਬੇਬੀ ਗੇਟ ਲਾਇਆ ਹੋਇਆ ਵਾ ਬੱਚੇ ਵਾਸਤੇ, ਤਾਂ ਕਿ ਖਾਣ ਪੀਣ ਦਾ ਸਮਾਨ ਬੱਚਾ ਉੱਪਰ ਨਾ ਲੈ ਕੇ ਜਾਵੇ, ਮੈਟ ਲੱਗਾ ਹੁੰਦਾ ਇਸ ਕਰਕੇ। ਤੇ ਆਜੋ ਉੱਪਰ ਪਰ ਆਜੋ।
Lebih ਉੱਪਰ
ਉੱਪਰ ਉੱਪਰ ਓਵਰਆਲ ਮੈਟ ਲੱਗਾ ਹੁੰਦਾ ਇੱਥੇ, ਠੰਡ ਦਾ ਟਾਈਮ ਹੈ ਤੇ ਉੱਪਰ ਮੈਟ ਤੇ ਚੱਲਣ ਦਾ ਬਹੁਤ ਮਜ਼ਾ ਆਉਂਦਾ ਵਾ। ਉੱਪਰ ਵੀ ਇੱਥੇ ਆਪਣਾ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਏਰੀਆ ਹੈਗਾ ਵਾ, ਜੇ ਆਫਿਸ ਸੈਟਅਪ ਕਰਨਾ ਥੋੜ੍ਹਾ ਕਰ ਸਕਦੇ ਇੱਥੇ ਵੀ। ਇੱਧਰ ਖੁੱਲ੍ਹੀ ਵਿੰਡੋ ਆ ਜਾਂਦੀ ਹੈ, ਬਹੁਤ ਸੋਹਣੀ ਰੋਸ਼ਨੀ ਆਉਂਦੀ ਹੈ ਇੱਥੋਂ। ਕਾਫੀ ਵੱਡੀ ਵਿੰਡੋ ਦਿੱਤੀ ਹੋਈ ਇਹਨਾਂ ਨੇ। ਤੇ ਇੱਥੇ ਇੱਥੋਂ ਪੂਰਾ ਇੱਥੇ ਵੀ ਆਪਾਂ ਸੋਚਦੇ ਹਾਂ ਸ਼ੈਂਡਲੀਅਰ ਲਾਉਣ ਦਾ, ਪਰ ਹਲੇ ਆਪਾਂ ਪਲਾਨ ਨਹੀਂ ਕੀਤਾ ਹੈਗਾ।
Zero.
ਇੱਥੇ ਵੀ ਇੰਨਾ ਕਿ ਏਰੀਆ ਤੱਕ, ਇੰਨੀ ਕੁ ਲੰਬਾਈ ਤੱਕ ਸ਼ੈਂਡਲੀਅਰ ਲੱਗ ਜਾਂਦਾ, ਵਧੀਆ ਲੱਗਦਾ ਉਹ ਵੀ। ਤੇ ਇਹ ਨਾਲ ਹੀ ਐਂਟਰ ਹੁੰਦੇ ਸਾਡਾ ਇੱਕ ਕਿਡਸ ਰੂਮ ਆ ਜਾਂਦਾ ਵਾ, ਜਿਹਨੂੰ ਫਿਲਹਾਲ ਮੈਂ ਆਪਣਾ ਆਫਿਸ ਰੂਮ ਸੈੱਟ ਕੀਤਾ ਹੋਇਆ ਇੱਥੇ, ਤੇ ਟੇਬਲ ਚੇਅਰ ਲਾਈ ਹੋਈ ਆਫਿਸ ਰੂਮ। ਨਾਲ ਇੱਥੇ ਕੁਈਨ ਬੈੱਡ ਕੁਈਨ ਬੈੱਡ ਲੱਗ ਕੇ ਵੀ ਆਫਿਸ ਵੀ ਸੈੱਟ ਹੋ ਕੇ ਕਾਫੀ ਫਿਰ ਵੀ ਸਪੇਸ ਬਚਦੀ ਹੈ। ਤੇ ਇਹ ਕਿਡਸ ਰੂਮ ਹੈ ਹਲੇ, ਇਹ ਵੀ ਕਾਫੀ ਖੁੱਲ੍ਹਾ ਕਿਡਸ ਰੂਮ। ਇਧਰੋਂ ਨਾਲ ਹੀ ਇਹਦੇ ਨਾਲ ਹੀ ਆ ਜਾਂਦਾ ਵਾ ਅਨਦਰ ਛੋਟਾ ਰੂਮ, ਸੈਕਿੰਡ ਰੂਮ ਜਿਹੜਾ ਬੈੱਡਰੂਮ ਆਪਣਾ। ਇਹ ਮੰਮੀ ਡੈਡੀ ਵਾਸਤੇ ਰੂਮ, ਪੇਰੈਂਟਸ ਵਾਸਤੇ। ਇਹ ਵੀ ਕਾਫੀ ਖੁੱਲ੍ਹਾ ਕੁਈਨ ਬੈੱਡ ਲੱਗਾ ਹੋਇਆ, ਫਿਰ ਵੀ ਕਾਫੀ ਸਪੇਸ ਬਚਦੀ ਹੈ। ਤੇ ਆਹ ਇਹਦੀ ਖਿੜਕੀ ਆ, ਇਹ ਆਪਾਂ ਚਲੋ ਤੁਹਾਨੂੰ ਦਿਖਾਵਾਂ ਜੇ ਪਰਦਾ ਪਿਆ ਕਿ ਕਿੱਡੀ ਖੁੱਲ੍ਹੀ ਖਿੜਕੀ ਹੈ, ਵਿੰਡੋ ਪੂਰਾ ਖੁੱਲ੍ਹੇ ਡੁੱਲਾ ਵਿੱਚ ਬੈਠਣ ਨੂੰ ਤੁਸੀਂ ਲੈਪਟਾਪ ਲੈ ਕੇ ਬਹਿ ਜਾਓ ਜਾਂ ਉੱਦਾਂ ਬੈਠ ਸਕਦੇ ਹੋ। ਬਹੁਤ ਖੁੱਲ੍ਹਾ ਏਰੀਆ ਵਾ। ਇੱਥੋਂ ਆਪ ਨੂੰ ਪ੍ਰੋਪਰ ਬਾਹਰ ਸਾਰਾ ਕੁਝ ਦਿਖਦਾ ਵਾ, ਪੂਰੀ ਕਲੋਨੀ ਪੂਰੀ ਕਲੋਨੀ ਦਿਖ ਜਾਂਦੀ ਹੈ ਬੇਸਿਕਲੀ। ਤੁਸੀਂ ਦੇਖ ਪਾਓਗੇ, ਵੇਖੋ।
Bye. Boy, boy, from you, okay.
ਬਹੁਤ ਸੋਹਣੀ ਕਲੋਨੀ ਹੈ, ਵਿਊ ਬੜਾ ਸੋਹਣਾ ਆਉਂਦਾ ਇੱਥੋਂ। Sliding ਡੋਰ ਨੇ ਦੋਵਾਂ ਪਾਸੇ ਸਾਰੇ, ਇੱਧਰ ਵੀ ਤੇ ਉੱਧਰ ਵੀ ਦੋਵੇਂ ਸਲਾਈਡਿੰਗ ਡੋਰ ਨੇ। ਜਦੋਂ ਬਾਹਰ ਨਿਕਲ ਕੇ ਆਪਣੀ ਇੱਧਰ ਲਾਂਡਰੀ ਰੂਮ ਆ ਜਾਂਦਾ। ਲਾਂਡਰੀ ਰੂਮ ਵੀ ਦੇਖੋ ਕਿੰਨਾ ਖੁੱਲ੍ਹਾ ਹੈ। ਆਹ ਦੇਖੋ, ਪ੍ਰੋਪਰ ਕਾਫੀ ਜਗ੍ਹਾ ਵਾ ਇੱਥੇ। ਤੁਸੀਂ ਇੱਥੇ ਆਪਾਂ ਇੱਥੇ ਆਪਾਂ ਸੋਚਦੇ ਹਾਂ ਉੱਪਰ ਇੱਕ ਲੱਕੜ ਦਾ ਸਲੈਬ ਲਾ ਕੇ ਨਾ ਆਇਰਨ ਪ੍ਰੈਸ ਕਰਨ ਲਈ ਆਪਾਂ ਰੱਖ ਸਕਦੇ ਹਾਂ, ਉਹ ਇੱਥੇ ਲੱਗ ਜਾਂਦਾ ਆਰਾਮ ਨਾਲ, ਸੌਖਾ ਕੰਮ ਹੈ ਉਹ ਕੋਈ ਦਿੱਕਤ। ਇਹ ਸਾਰੀਆਂ ਇਹ ਵੀ ਅਪਲਾਈਐਂਸਿਸ ਇਨਕਲੂਡਡ ਹੈ, ਸਾਰਾ ਅਪਲਾਈਐਂਸਿਸ ਸਾਰੀਆਂ ਇਨਕਲੂਡਡ ਮਿਲੇ ਆ ਵਿੱਚ। ਇੱਧਰ ਆ ਜਾਂਦਾ ਆਪਣਾ ਜਿਹੜਾ ਇਹਨਾਂ ਦੋਨਾਂ ਰੂਮਸ ਵਾਸਤੇ ਵਾਸ਼ਰੂਮ। ਇਹ ਇਹ ਵੀ ਆਪਣਾ ਖੁੱਲ੍ਹਾ ਡੁੱਲਾ ਹੈ, ਨਾਲ ਟੱਬ ਆ, ਟੱਬ ਮਿਲਿਆ ਆਪਾਂ ਨੂੰ। ਉਧਰ ਦੋ ਰੂਮ ਆ ਗਏ ਆਪਣੇ। ਇਧਰੋਂ ਆਪਾਂ ਥਰਡ ਰੂਮ ਵੱਲ ਜਾਈਏ ਤੇ ਥਰਡ ਰੂਮ 'ਚ ਐਂਟਰ ਹੋਣ ਤੋਂ ਪਹਿਲਾਂ ਆਪਾਂ ਬਾਬਾ ਜੀ ਦਾ ਰੂਮ ਸੈਟਅਪ ਕੀਤਾ ਹੋਇਆ ਵਾ। ਇਹ ਵੀ ਕਾਫੀ ਏਰੀਆ ਖੁੱਲ੍ਹਾ, ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਏਰੀਆ ਪੂਰਾ ਥੱਲੇ ਤੱਕ ਬਣਾ ਜੂਗਾ।
G ਵਾਲਾ
ਤੇ ਇਧਰੋਂ ਫਿਰ ਆਪਾਂ ਐਂਟਰ ਹੋ ਜਾਂਦੇ ਆ ਆਪਣੇ ਮਾਸਟਰ ਬੈੱਡਰੂਮ 'ਚ। ਆਜੋ। ਮਾਸਟਰ ਬੈੱਡਰੂਮ ਬਹੁਤ ਖੁੱਲ੍ਹਾ ਡੁੱਲਾ ਹੈ, ਕਾਫੀ ਵੱਡਾ। ਇਹ ਕਿੰਗ ਸਾਈਜ਼ ਬੈੱਡ ਲੱਗਾ ਸਾਡਾ ਤੇ ਵਿੰਡੋ ਕਿੰਨੀ ਵੱਡੀ ਆ। ਤੇ ਵਿੰਡੋ ਤੋਂ ਜੇ ਤੁਸੀਂ ਦੇਖੋ, ਵਿੰਡੋ ਤੋਂ ਤੁਹਾਨੂੰ ਇੱਥੋਂ ਖਲੋ ਕੇ ਪੂਰਾ ਸ਼ਹਿਰ ਦਿਖਦਾ ਵਾ, ਹਰ ਇੱਕ ਚੀਜ਼ ਦਿਖਦੀ ਹੈ ਦੇਖੋ।
ਇੱਕ ਇੱਕ ਚੀਜ਼ ਦਿਖਦੀ ਹੈ ਇੱਥੇ। ਸਵੇਰੇ ਉੱਠੀਦਾ ਜਦੋਂ ਵੇਖੀਦਾ ਬਾਹਰ, ਬਹੁਤ ਸੋਹਣਾ ਵਿਊ ਆਉਂਦਾ ਵਾ। ਕਾਫੀ ਆਪਾਂ ਦੋ ਫਲੋਰ ਉੱਪਰ ਆ ਗਏ ਹਾਂ ਵਾਕ ਆਊਟ ਬੇਸਮੈਂਟ ਕਰਕੇ। ਤੇ ਇਹਦੇ ਨਾਲ ਹੀ ਆਪਾਂ ਨੂੰ ਮਿਲ ਗਿਆ ਵਾਕ ਇਨ ਕਲੋਜ਼ਟ, ਜੋ ਕਿ ਵਾਹਵਾ ਖੁੱਲੀ ਡੁੱਲੀ ਹੈ। ਤੁਸੀਂ ਆ ਕੇ ਦੇਖ ਸਕਦੇ ਹੋ, ਪੂਰਾ ਸੈੱਟ ਹੋਇਆ ਪਿਆ ਕੰਮ ਸਾਰਾ। ਕਾਫੀ ਵੱਡੀ ਜਗ੍ਹਾ ਸਪੇਸ ਆ, ਕਿੰਨਾ ਸਮਾਨ ਆ ਜਾਂਦਾ। ਤੇ ਇਹਦੇ ਨਾਲ ਹੀ ਆਪਣਾ ਮਾਸਟਰ ਬੈਡਰੂਮ 'ਚ ਆਪਾਂ ਨੂੰ ਅਟੈਚ ਵਾਸ਼ਰੂਮ ਮਿਲਿਆ। ਵਾਸ਼ਰੂਮ ਤੁਸੀਂ ਦੇਖੋ ਕਿੰਨਾ ਏਰੀਆ ਖੁੱਲ੍ਹਾ ਡੁੱਲਾ ਹੈ। ਦੋ ਸਿੰਕ ਮਿਲੇ ਹੋਏ ਨੇ ਨਾਲ, ਦੋ ਸਿੰਕ ਹੁੰਦੇ ਮਾਸਟਰ ਬੈਡਰੂਮ 'ਚ ਵਾਸ਼ਰੂਮ ਦੇ। ਤੇ
Day.
ਕਾਫੀ ਖੁੱਲ੍ਹਾ ਡੁੱਲਾ ਏਰੀਆ ਕੰਪਲੀਟ। ਇੱਥੇ ਮਿਰਰ ਮਿਲਿਆ ਹੋਇਆ ਪ੍ਰੋਪਰ ਆਪਾਂ ਨੂੰ ਇੱਕ। ਤੇ ਨਾਲੇ ਆਪਾਂ ਇੱਧਰ ਇੱਧਰ ਵੀ ਆਪਣੇ ਕੋਲ ਬਾਥ ਟੱਬ ਆ। ਤੇ ਇੱਥੇ ਇਹਨਾਂ ਨੇ ਚੇਂਜ ਕਰਨ ਲਈ ਕੀ ਕੀਤਾ ਕਿ ਇੱਥੇ ਜਿਹੜਾ ਟਾਇਲਟ ਸੀਟ ਹੈ, ਇਹ ਵੱਖਰਾ ਇੱਥੇ ਡੋਰ ਲਾਇਆ ਹੋਇਆ ਇਹਨਾਂ ਨੇ ਇੱਥੇ ਪ੍ਰੋਪਰ। ਤੇ ਇਹ ਵੀ ਕਾਫੀ ਵੱਡਾ ਏਰੀਆ, ਇਧਰੋਂ ਲੈ ਕੇ ਐਂਡ ਤੱਕ ਅੱਗੇ ਤੱਕ ਜਾਂਦਾ ਇਹ ਵੀ ਏਰੀਆ ਕਾਫੀ ਕਾਫੀ। ਇਹ ਹੀ ਸਾਡਾ ਮਾਸਟਰ ਬੈਡਰੂਮ ਦਾ ਸਾਰਾ ਕੁਝ। ਤੇ ਆਜੋ ਫਿਰ ਥੱਲੇ ਤੁਹਾਨੂੰ ਬੇਸਮੈਂਟ ਵੀ ਦਿਖਾ ਦਈਏ, ਬੇਸਮੈਂਟ ਕਿੱਦਾਂ ਦੀ ਹੈ ਵਾਕਆਊਟ। ਇਹ ਜਿਹੜਾ ਡੋਰ ਤੁਹਾਨੂੰ ਦੱਸਿਆ ਸੀ, ਇਹ ਬੇਸਮੈਂਟ ਨੂੰ ਜਾਂਦਾ ਹੈ। ਹੱਲੇ ਤੇ ਬੇਸਮੈਂਟ ਉੱਦਾਂ ਹੀ ਆਪਾਂ ਸਮਾਨ ਸਮੂਨ ਰੱਖਿਆ ਹੈ ਤੇ ਅਨਫਿਨਿਸ਼ ਬੇਸਮੈਂਟ ਹੈ। ਇੱਥੇ ਬਾਕੀ ਸਮਾਨ ਸਮੂਨ ਰੱਖਿਆ ਹੋਇਆ ਆਪਾਂ ਬੇਸਮੈਂਟ 'ਚ, ਤੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਬੇਸਮੈਂਟ ਆਪਣੀ ਵਾਕ ਆਊਟ ਬੇਸਮੈਂਟ ਆ। ਵਾ ਜਿੰਨੀ ਵਿੰਡੋ ਮਾਸਟਰ ਬੈਡਰੂਮ 'ਚ ਹੀ, ਉਨੀ ਵਿੰਡੋ ਇੱਥੇ ਲੱਗੀ ਹੋਈ ਆ। ਨਾਲ ਆਪਣਾ ਸਲਾਈਡਿੰਗ ਡੋਰ ਆ ਜਾਂਦਾ ਵਾ ਸਿੱਧਾ ਹੀ ਬਾਹਰ ਜਾਣ ਲਈ। ਬੜਾ ਵਧੀਆ ਬਣਿਆ। ਵਿੰਡੋ ਵੀ ਕਾਫੀ ਵਿੰਡੋ ਨੇ, ਕਾਫੀ ਸਪੇਸ ਹੈ ਇੱਥੇ ਵੀ ਵਾਕ ਆਊਟ ਬੇਸਮੈਂਟ ਵਿੱਚ ਵੀ। ਇਹ ਡੈਡੀ ਉਹਨਾਂ ਵਾਸਤੇ ਬਸ ਸਾਈਕਲ ਲੈ ਕੇ ਆਏ ਸੀਗੇ ਐਕਸਰਸਾਈਜ਼ ਲਈ। ਇਹ ਇੱਧਰ ਮਕੈਨੀਕਲ ਰੂਮ ਆ ਜਾਂਦਾ ਹੈ ਇੱਥੇ। ਇਹ ਵੀ ਕਾਫੀ ਏਰੀਆ ਖੁੱਲ੍ਹਾ ਹੈ। ਇਹ ਆਪਣਾ ਹੋਰ ਵਾਟਰ ਟੈਂਕ, ਫਰਨੈਸ, ਜਿੱਥੇ ਹੀਟ ਆਉਂਦੀ ਹੈ ਘਰ 'ਚ, ਉਹ ਮਕੈਨੀਕਲ ਰੂਮ ਸਾਰਾ ਸੈਟਅਪ ਹੈ ਇੱਥੇ। ਆਰਾਮ ਨਾਲ ਖੁੱਲ੍ਹੀ ਡੁੱਲੀ ਬੇਸਮੈਂਟ ਬਣ ਸਕਦੀ ਹੈ ਇੱਥੇ। ਹਾਲੇ ਬੱਚੇ ਦਾ ਆਪਾਂ ਇੱਥੇ ਟੋਇਜ਼ ਵਗੈਰਾ ਸੈੱਟ ਕੀਤੇ ਹੋਏ ਆ ਤੇ ਖੇਡਣ ਖੁੱਡਣ ਲਈ। ਤੇ ਇੱਥੋਂ ਆਪਾਂ ਸਿੱਧਾ ਬਾਹਰ ਜਾ ਸਕਦੇ ਹਾਂ, ਇਹ ਵੀ ਇੱਕ ਪਲੱਸ ਪੁਆਇੰਟ ਆ। ਡੋਰ ਓਪਨ ਕਰੋ ਤੇ ਸਿੱਧਾ ਤੁਸੀਂ ਆਹ ਦੇਖੋ, ਇਹ ਆਪਣਾ ਡੈਕ ਜਿਹੜਾ ਉੱਤੋਂ ਦੀ ਆਪਾਂ ਬਾਹਰ ਗਏ ਹਾਂ। ਇਹ ਇੱਧਰ ਪਿੱਛੋਂ ਬਣੇ ਹੋਏ ਸਾਰੇ ਘਰ। ਵਾਕਆਊਟ ਬੇਸਮੈਂਟ ਦਾ ਬਹੁਤ ਫਾਇਦਾ, ਬਾਕੀਆਂ ਨਾਲੋਂ ਐਕਸਪੈਂਸਿਵ ਹੋ ਜਾਂਦੀ ਥੋੜ੍ਹੀ ਵਾਕਆਊਟ ਬੇਸਮੈਂਟ, ਬਟ ਇਹਦਾ ਇਹ ਕਿ ਬੇਸਮੈਂਟ ਦਾ ਇੱਕ ਵੈਲਿਊ ਵੱਧ ਜਾਂਦੀ ਹੈ। ਇਹ ਸੀਗਾ ਸਾਡੇ ਨਵੇਂ ਘਰ ਦਾ ਟੂਰ, ਜੋ ਕਿ ਆਪਾਂ ਕੈਲਗਰੀ ਦੇ ਨਾਰਥ ਵਿੱਚ ਏਰਡਰੀ ਸ਼ਹਿਰ ਪੈਂਦਾ ਵਾ, ਉੱਥੇ ਲਿਆ ਏ। ਤੇ ਇਹ ਆਪਾਂ ਪਿਛਲੇ ਸਾਲ ਬੁੱਕ ਕੀਤਾ ਸੀਗਾ ਘਰ, ਤੇ ਇੱਕ ਸਾਲ ਬਾਅਦ ਸਾਨੂੰ ਇਹਦੀ ਪੋਜੈਸ਼ਨ ਮਿਲੀ ਆ।
ਤੇ ਹੋਪਫੁਲੀ ਤੁਹਾਨੂੰ ਇਹ ਟੂਰ ਵਧੀਆ ਲੱਗਾ ਹੋਊਗਾ। ਇਹ ਘਰਾਂ ਦੇ ਡਿਜ਼ਾਈਨ ਕੈਲਗਰੀ ਪੂਰੇ ਸ਼ਹਿਰ 'ਚ ਹੈ ਨਹੀਂ ਹੈ। ਡਿਫਰੈਂਟ ਡਿਜ਼ਾਈਨ ਇਹਨਾਂ ਦੇ, ਡਿਫਰੈਂਟ ਡਿਜ਼ਾਈਨ ਕੱਢੇ ਹੋਏ ਇਹਨਾਂ ਨੇ। ਝੌਂਪੜੀ ਉੱਚੀ ਉੱਚੀ ਬਣਾਉਣੇ, ਬੰਗਲਾ ਸਟਾਈਲ ਬਣਾਉਣੀ, ਇਹ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਬਣਾਏ ਹੋਏ ਆ। ਮਿੰਟੋ ਕਮਿਊਨਿਟੀ ਦਾ ਬਿਲਡਰ ਹੈ ਉਹ, ਨਾਮ ਹੈ ਇਹਨਾਂ ਦਾ। ਤੇ ਹੁਣ ਵੀ ਨਵੇਂ ਲੋਟ ਕੱਢੇ ਨੇ ਇਹਨਾਂ ਨੇ ਤੇ ਕਾਫੀ ਉੱਪਰ ਪਹਾੜੀ ਦੇ ਉੱਪਰ ਉੱਪਰ ਬਣਾ ਰਹੇ ਨੇ। ਤੇ ਮੈਂ ਤੁਹਾਨੂੰ ਬਾਹਰ ਦਾ ਵੀ ਇੱਕ ਵਾਰੀ ਤੁਹਾਨੂੰ ਟੂਰ ਦਿਖਾਉਣਾ ਵਾ, ਬਾਹਰ ਕਿੰਨਾ ਸੋਹਣਾ ਲੱਗਦਾ ਬਾਹਰੋਂ। ਇਹ ਆ ਗਏ ਆਪਾਂ ਘਰ ਦੇ ਬਾਹਰ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈ ਝੌਂਪੜੀ ਵਾਲਾ ਡਿਜ਼ਾਈਨ। ਕਈ ਡਿਜ਼ਾਈਨ ਇਦਾਂ ਦੇ ਨੇ, ਇਹ ਡਿਜ਼ਾਈਨ ਵੀ ਹੈਗੇ ਨੇ। ਆਪਾਂ ਇਹ ਵਾਲਾ ਚੂਜ਼ ਕੀਤਾ ਸੀਗਾ, ਬਹੁਤ ਸੋਹਣਾ ਹੈ। ਪੂਰਾ ਏਰੀਆ ਬੜਾ ਸੋਹਣਾ ਬਣਿਆ ਵਾ। ਘਰ ਦੇ ਘਰਾਂ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਇਸ ਕਲੋਨੀ 'ਚ, ਬਹੁਤ ਸੋਹਣੇ ਡਿਜ਼ਾਈਨ ਨੇ। ਇੱਧਰੋਂ ਆਪਾਂ ਸਾਹਮਣੇ ਜੇ ਚੱਲ ਜਾਈਏ ਬਾਹਰ ਨੂੰ, ਤੇ ਸਾਹਮਣੇ ਇਹਨਾਂ ਦੀ ਨਵੀਂ ਕੰਸਟਰਕਸ਼ਨ ਚੱਲ ਰਹੀ ਆ ਤੇ ਬੜਾ ਸੋਹਣਾ ਵਿਊ ਤੁਹਾਨੂੰ ਦਿਖਾਣਾ ਮੈਂ ਜਾ ਕੇ। ਲੇਕ ਬਹੁਤ ਵੱਡੀ ਹੈ ਇਹਨਾਂ ਦੀ, ਆਜੋ ਦਿਖਾਣਾ ਤੁਹਾਨੂੰ ਮੈਂ। ਇਹ ਆਪਾਂ ਬਾਹਰਲੇ ਪਾਸੇ ਆ ਗਏ ਆ। ਆਹ ਦੇਖੋ, ਜਿਹਨੇ ਆਪਾਂ ਕਹਿੰਦੇ ਆ ਕਿ ਸੀਗਲਸ ਵਗੈਰਾ ਕਿੰਨੇ ਜਾ ਰਹੇ ਨੇ ਇੱਥੇ, ਆਵਾਜ਼ਾਂ ਆ ਰਹੀਆਂ ਪੂਰੀਆਂ। ਇਹ ਆਪਾਂ ਬਾਹਰਲੇ ਪਾਸੇ ਆ ਗਏ ਆ ਆਪਣੀ ਸੜਕ ਦੇ ਨਾਲ ਹੀ। ਆਹ ਵਾਲੀ ਆਪਣੀ ਗਲੀ ਸੀ ਇਹ ਵਾਲੀ, ਤੇ ਉਹ ਤੁਸੀਂ ਸਾਹਮਣੇ ਕਰੇਨਾਂ ਲੱਗੀਆਂ ਦੇਖ ਸਕਦੇ। ਉੱਪਰ ਉੱਪਰ ਚੜ੍ਹ ਜਾਣਾ, ਉੱਪਰ ਉੱਪਰ ਘਰ ਬਣਾਉਣੇ ਇਹਨਾਂ ਨੇ। ਤੇ ਕਾਫੀ ਵਧੀਆ ਵਿਊ ਹੈ ਇੱਥੇ, ਉੱਪਰ ਉੱਪਰ ਘਰ ਬਣ ਕੇ ਸਾਰਾ ਸ਼ਹਿਰ ਦਿਖਦਾ ਵਾ। ਇਹ ਆਪਣਾ ਬਾਹਰਲਾ ਚੌਂਕ ਤੇ ਉਹ ਸਾਹਮਣੇ ਬੱਚਿਆਂ ਦੀ ਪਲੇਗਰਾਊਂਡ ਪਾਰਕ ਆ। ਇੱਥੇ ਇਹਨਾਂ ਨੇ swimming pool, outdoor swimming pool launch ਕਰਨਾ ਹੈ ਇੱਕ ਦੋ ਸਾਲ ਤੱਕ, ਹਲੇ ਟਾਈਮ ਇੱਕ ਸਾਲ ਲੱਗ ਜਾਣਾ ਕਹਿੰਦੇ ਆ। ਉਧਰ ਨਵੀਂ ਕੰਸਟਰਕਸ਼ਨ ਹੋ ਰਹੀ ਹੈ ਇਹਨਾਂ ਦੀ, ਬਹੁਤ ਵੱਡੀ ਕਲੋਨੀ ਹੈ। ਤੇ ਇਹ ਵਾਲੀ ਆਪਣੀ ਲੇਕ ਆ ਜਾਂਦੀ ਆ। ਲੇਕ ਦੇ ਇਹਨਾਂ ਨੇ ਆਪ ਕਿੰਨਾ ਵਧੀਆ ਉਹ ਬਣਾਇਆ ਵਾ, ਪੁਲ ਬ੍ਰਿਜ ਬਣਾਇਆ ਹੋਇਆ ਵੈਸੇ ਹੀ ਖਲੋਣ ਨੂੰ, ਖੜਨ ਨੂੰ। ਬਹੁਤ ਸੋਹਣਾ ਵਿਊ ਬਣਾਇਆ ਹੋਇਆ। ਖਲੋ ਕੇ ਤੁਸੀਂ ਵੇਖੋਗੇ ਲੇਕ ਦਾ ਨਜ਼ਾਰਾ ਕਿੰਨਾ ਹੈ। ਆ ਪੂਰਾ ਟਰੈਕ ਜਾਂਦਾ ਲੇਕ ਦੇ ਚਾਰੇ ਦੁਆਲੇ ਘੁੰਮਦਾ ਟਰੈਕ। ਆਹ ਦੇਖੋ, ਪੂਰਾ ਬ੍ਰਿਜ ਬਣਾਇਆ ਹੋਇਆ, ਕਿੰਨਾ ਸੋਹਣਾ ਬ੍ਰਿਜ ਆ। ਇੱਥੇ ਆਓ ਤੁਸੀਂ, ਸੈਰ ਕਰੋ। ਆ ਲੇਕ ਜੰਮੀ ਹੈ, ਲੇਕ ਬਰਫ਼ ਜੰਮੀ ਹੋਈ ਹੈ ਲੇਕ 'ਚ ਦੇਖੋ। ਨਹੀਂ ਤਾਂ ਇੱਥੇ ਬਗਲੇ ਬੁਗਲੇ ਆ ਕੇ ਬਹੁਤ ਘੁੰਮਦੇ, ਇੱਥੇ ਵਧੀਆ ਲੱਗਦਾ ਵਿਊ ਇੱਥੋਂ। ਆਹ ਪੂਰਾ ਸ਼ਹਿਰ ਦਿਖ ਰਿਹਾ, ਏਡਰੀ ਸ਼ਹਿਰ ਹੈ ਇਹ। ਦੇਖੋ, ਇਹ ਆਪਾਂ ਹਲਕਾ ਜਿਹਾ ਉੱਪਰ ਆ ਜਾਂਦੇ ਆ। ਕਮਿਊਨਿਟੀ ਹਲਕੀ ਜਿਹੀ ਪਹਾੜੀ ਇਲਾਕੇ 'ਚ ਬਣੀ ਹੋਈ ਹੈ। ਕਿੰਨਾ ਸੋਹਣੇ ਨਜ਼ਾਰੇ ਆ ਦੇਖੋ, ਬਹੁਤ ਸੋਹਣਾ ਏਰੀਆ, ਬਹੁਤ ਸੋਹਣਾ ਏਰੀਆ ਹੈ। ਆਹ ਜਿਹੜੀ ਲਾਈਟਾਂ ਜਗ ਰਹੀਆਂ ਨੇ, ਇਹ ਇਹਨਾਂ ਦੇ ਸੈਂਪਲ ਹੋਮ ਨੇ ਜਿਹੜੇ ਦੇਖ ਸਕਦੇ ਹੋ ਤੁਸੀਂ ਆ ਕੇ ਕਿ ਕਿਵੇਂ ਦਾ ਡਿਜ਼ਾਈਨ ਨੇ। ਅਲੱਗ-ਅਲੱਗ ਡਿਜ਼ਾਈਨ ਦਿਖਾਏ ਹੋਏ ਇਹਨਾਂ ਨੇ ਇਹਦੇ ਵਿੱਚ। ਇਹ ਸੈਂਪਲ ਹੋਮ ਨੇ ਤੇ ਉਹ ਆਪਣੇ ਘਰ ਜਿਹੜਾ ਜਿੱਥੇ ਲਾਈਟ ਜਗ ਰਹੀ ਆ, ਉਹ ਆਪਣੇ ਘਰ ਦੀ ਬੈਕ ਸਾਈਡ ਆ। ਇੱਥੋਂ ਲਾਈਨ ਵਿੱਚ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਥੋੜ੍ਹਾ ਜਿਹਾ। ਆਹ ਦੇਖੋ, ਇਹ ਵਾਲਾ ਘਰ ਆਪਣਾ ਜਿੱਥੇ ਲਾਈਟ ਜਗ ਰਹੀ ਹੈ। ਬਹੁਤ ਸੋਹਣਾ ਏਰੀਆ। ਬਾਕੀ ਹੋਪਫੁਲੀ ਤੁਹਾਨੂੰ ਇਹ ਟੂਰ ਵਧੀਆ ਲੱਗਾ ਹੋਵੇਗਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਾ ਸਾਨੂੰ ਤੁਹਾਨੂੰ ਸਾਡੇ ਨਵੇਂ ਘਰ ਦਾ ਟੂਰ, ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਵੇ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਤੁਹਾਨੂੰ ਨੈਕਸਟ ਵੀਡੀਓ 'ਚ ਇਹ ਵੀ ਦੱਸਾਂਗੇ ਕਿ ਇਹਦੀ ਕੰਸਟਰਕਸ਼ਨ ਕਿੱਦਾਂ ਹੋਈ। ਇੱਕ ਸਾਲ ਦੀ ਸਾਰੀ ਕੰਸਟਰਕਸ਼ਨ ਰਿਕਾਰਡ ਕੀਤੀ ਹੈ ਆਪਾਂ ਤੁਹਾਨੂੰ ਦੱਸਣ ਲਈ ਕਿ ਕਿਵੇਂ ਕਿਵੇਂ ਘਰ ਇੱਥੇ ਬਣਦੇ ਨੇ, ਤੇ ਉਹ ਵੀ ਜ਼ਰੂਰ ਦੇਖਿਓ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।